ਰਣਜੀਤ ਸਿੰਘ ਭਾਈ।
ਜਿਹੜਾ ਐਕਸੀਡੈਂਟ ਹੋਇਆ, ਕੀ ਇਹ ਕਿਸ ਤਰ੍ਹਾਂ ਹੋਇਆ?
ਹਾਂ, ਟੋਲ ਪਲਾਜ਼ਾ ਵਾਲਿਆਂ ਨੇ ਸਾਰੀਆਂ ਲਾਈਨਾਂ ਬੰਦ ਕਰ ਰੱਖੀਆਂ ਸੀਗੀਆਂ, ਇੱਕ ਲਾਈਨ ਚਲਾ ਰੱਖੀ ਸੀ। ਨਾ ਉੱਥੇ ਕੋਈ ਸਾਈਨ ਬੋਰਡ ਲੱਗਿਆ, ਨਾ ਬੈਰੀਕੇਡ ਲੱਗਿਆ, ਨਾ ਉਹਨਾਂ ਤੇ ਰਿਫਲੈਕਟਰ ਲੱਗੇ ਹੋਏ ਆ। ਆਪਣੇ ਨੂੰ ਪ੍ਰਸ਼ਾਸਨ ਵੱਲੋਂ ਵੀ ਹਦਾਇਤ ਹੈ ਵੀ ਰਿਫਲੈਕਟਰ ਲਾਉਣੇ ਜ਼ਰੂਰੀ, ਉਹਨਾਂ ਤੇ ਕੋਈ ਰਿਫਲੈਕਟਰ ਨਹੀਂ ਲੱਗੇ ਹੋਏ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਚੰਡੀਗੜ੍ਹੋਂ ਲੁਧਿਆਣੇ ਜਾ ਰਹੇ।
ਠੀਕ ਆ, ਕਿੰਨੇ ਕੁ ਵਜੇ ਦੀ ਜਿਹੜੀ ਇਹ ਘਟਨਾ ਹੈ?
ਇਹ ਸਵੇਰੇ 8 ਕੁ ਵਜੇ ਦੀ ਗੱਲ।
ਕਿ ਜਿਹੜੀ ਘਟਨਾ ਹੋਣ ਦਾ ਕਾਰਨ ਕੀ ਆ ਮੁੱਖ?
ਉਹ ਘਟਨਾ ਹੋਣ ਦਾ ਕਾਰਨ ਇਹ ਆ ਵੀ ਟੋਲ ਪਲਾਜ਼ੇ ਵਾਲਿਆਂ ਨੇ ਕੋਈ ਬੈਰੀਕੇਡ ਲਾ ਰੱਖੇ, ਇੱਕ ਲਾਈਨ ਚਲਾ ਰੱਖੀ ਹੈ, ਧੁੰਦ ਜ਼ਿਆਦਾ ਜੀ, ਕੋਈ ਸਾਈਨ ਬੋਰਡ ਨਹੀਂ, ਕੋਈ ਰਿਫਲੈਕਟਰ ਨਹੀਂ ਲੱਗੇ ਹੋਏ ਉੱਥੇ।
ਕਿੰਨੀਆਂ ਲਾਈਨਾਂ ਨੇ ਉੱਥੇ ਜਿਹੜੀਆਂ ਸੀਗੀਆਂ?
ਉੱਥੇ ਪੰਜ ਛੇ ਲਾਈਨਾਂ ਨੇ, ਸਿਰਫ ਇੱਕ ਹੀ ਲਾਈਨ ਚਲਾ ਰੱਖੀ ਸੀ ਉਹਨਾਂ ਨੇ, ਬਾਕੀ ਸਾਰੀਆਂ ਲਾਈਨਾਂ ਬੰਦ ਕੀਤੀਆਂ।
ਤੇ ਤੁਹਾਡੀ ਗੱਡੀ ਕਿਸ ਨਾਲ ਟਕਰਾਈ ਹੈ ਉੱਥੇ?
ਮੇਰੀ ਉੱਥੇ ਜਿਹੜਾ ਟੋਲ ਪਲਾਜ਼ੇ ਤੇ ਥੰਬਲਾ ਬਣਿਆ, ਉਹਦੇ ਵਿੱਚ ਵੱਜੀ, ਬੈਰੀਕੇਡ ਨਾਲ ਬਾਅਦ ਚ ਟਕਰਾਈ।
ਉੱਥੇ ਤਾਂ ਪਰ ਉਹਦੇ ਉੱਪਰ ਲਾਈਟ ਵੀ ਲੱਗੀ ਹੁੰਦੀ ਆ।
ਉਹ ਜਗ ਹੀ ਨਹੀਂ ਰਹੀਆਂ ਜੀ ਲਾਈਟਾਂ, ਕੋਈ ਵੀ ਲਾਈਟ ਨਹੀਂ ਜਗ ਰਹੀ ਉੱਥੇ, ਕੋਈ ਸਾਈਨ ਬੋਰਡ ਨਹੀਂ ਜਗ ਰਿਹਾ।
ਕਿਹੜੀ ਗੱਡੀ ਸੀ ਤੁਹਾਡੇ ਕੋਲ?
ਐਕਸੈਂਟ ਗੱਡੀ ਹੈ ਮੇਰੇ ਕੋਲ, ਕਮਰਸ਼ੀਅਲ ਗੱਡੀ ਹੈ।
ਕਿ ਸਵਾਰੀ ਲੈ ਕੇ ਜਾ ਰਹੇ ਸੀ?
ਹਾਂਜੀ, ਸਵਾਰੀ ਲੈ ਕੇ।
ਕਿੰਨੇ ਕੁ ਸਵਾਰੀ ਸੀ?
ਤਿੰਨ ਸਵਾਰੀਆਂ ਸੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ ਤੁਹਾਡੇ?
ਮੇਰੇ ਵੱਜੀ ਇੱਥੇ ਸਿਰ ਦੇ ਵਿੱਚ ਦੋ ਟਾਂਕੇ ਆਏ ਜੀ, ਸਵਾਰੀਆਂ ਦੇ ਲੱਗੀਆਂ ਨੇ ਸੱਟਾਂ, ਉਹਨਾਂ ਦੇ ਟਾਂਕੇ ਆਏ ਨੇ।
सर, हमारा अभिषेक नाम है।
कहाँ रहते हो आप?
चंडीगढ़।
अच्छा, आज एक्सीडेंट हुआ, कहाँ पर एक्सीडेंट हुआ?
सर, यहाँ Toll Plaza के पास हुआ है जी।
अच्छा।
हाँ जी।
कहाँ से कहाँ जा रहे थे?
चंडीगढ़ से जी लुधियाना जाते हैं।
लुधियाना जा रहे।
हाँ जी।
कितने बजे हादसा हुआ?
ये करीब जल्दी एक घंटे पहले हुआ जी। हाँ जी।
और आपके साथ कितनी सवारी थी?
सर, हम 6-7 बंदे थे जी।
सब परिवार वाली है?
नहीं।
अलग?
कंपनी, हाँ जी।
कंपनी।
कंपनी की तरफ से।
क्या लगता है किसकी गलती थी?
सर, ये कोहरा कुछ ज़्यादा है, Toll Plaza पे बैरिकेड्स पूरे लगे हुए थे, सिर्फ एक लाइन खुली हुई थी जी।
अच्छा, एक लाइन खुली थी।
हाँ जी, धुंध से दिखा नहीं जी कुछ।
ओके।
हाँ जी।
अपने हॉस्पिटल में कितने बजे आ गए थे?
सर, टाइम देखे नहीं थे जी।
टाइम नहीं देखा। कौन लेके आया हॉस्पिटल सबको?
टाइम नहीं देख पाया। एम्बुलेंस।
एम्बुलेंस लेके?
हाँ जी।
सब ठीक है?
हाँ जी, अभी ठीक है सर।
आपके भी चोट लगी?
हाँ जी, मैं तो लगे ठीक हूँ मैं। हाँ जी।
अरुण।
कहाँ से आ रहे थे, कहाँ जाना था जो एक्सीडेंट हुआ आपका?
हम आ रहे थे चंडीगढ़ से, जा रहे थे लुधियाना। समराला चौक और समराला
के नजदीक।
नजदीक थे और हाईवे रोड था। बैरिकेड पूरा बंद करी हुई थी टोल टैक्स पे, एक चालू था हाईवे रोड का।
बैरिकेड बचाने के चक्कर में ठुक गई गाड़ी।
कितनी गाड़ियां थी?
दो गाड़ी थी, हम लोग के पास दो गाड़ी थी। हाँ जी।
गाड़ी अपनी पर्सनल थी?
नहीं, कैब बुक करी हुई थी दो।
Cab book.
हाँ जी।
कहाँ काम करते हो सर?
हम काम करते हैं चंडीगढ़।
चंडीगढ़।
हाँ जी।
रहने वाले कहाँ के हो?
हम यूपी।
नहीं, यहाँ कहाँ, लुधियाना में?
यहाँ नहीं, चंडीगढ़ रहने वाले हैं।
चंडीगढ़।
हाँ जी।
लाइन बंद होने के कारण हुई ये घटना?
लाइन बंद होने के कारण हुई है।
हाँ।
हाँ जी।
कितने के बजे हादसा हुआ?
8 बजे।
8 बजे।
हाँ जी।
अच्छा, और सभी ठीक ठाक है?
हाँ जी, नहीं, दो तो चार तो ठीक है, बाकी दो को ज़्यादा प्रॉब्लम है।
ज़्यादा प्रॉब्लम।
हाँ जी।
कैसे आए हो हॉस्पिटल तक?
एम्बुलेंस वहाँ से मतलब फ़ोन किए। हाँ जी।
एम्बुलेंस लेके आए?
उनकी एम्बुलेंस आई थी या
नहीं, उनकी एम्बुलेंस आई थी।
उनकी एम्बुलेंस थी?
टोल वालों की। हाँ जी।
छोड़ के चले गए या?
नहीं, छोड़ के गए हैं।
कंपनी वालों को बता दिया आपने?
बता दिए, कंपनी वालों को फ़ोन कर दिए, बता दिए। हाँ जी, बात हुई है।
ਡਾਕਟਰ ਅਮਰਪ੍ਰੀਤ ਕੌਰ।
ਡਾਕਟਰ ਸਾਹਿਬ, ਸਵੇਰੇ ਇੱਕ ਐਕਸੀਡੈਂਟ ਦਾ ਕੇਸ ਆਇਆ, ਕੀ ਡਿਟੇਲ ਹੈਗੀ ਹੈ ਜੀ?
ਸਵੇਰੇ ਐਕਸੀਡੈਂਟ ਦੇ ਚਾਰ ਕੇਸ ਆਏ ਸੀ। ਮੇਰੇ ਤੋਂ ਪਹਿਲਾਂ ਡਾਕਟਰ ਹਿਤੇਸ਼ ਦੀ ਡਿਊਟੀ ਸੀ, ਉਹਨਾਂ ਦੀ ਡਿਊਟੀ ਦੇ ਵਿੱਚ ਆਏ ਸੀ 9 ਵਜੇ ਤੋਂ ਪਹਿਲਾਂ। ਚਾਰ ਪੇਸ਼ੈਂਟ ਸੀਗੇ ਜਿਨ੍ਹਾਂ ਦੇ ਨਾਮ ਅਜੇ, ਰਾਮਚੰਦਰ, ਅਭਿਸ਼ੇਕ ਤੇ ਚਰਨਜੀਤ।
ਜੀ।
ਤੇ ਇਹਨਾਂ ਦੇ ਇੱਕ ਦੇ ਵਿੱਚ ਸਵੀਅਰ ਸੱਟਾਂ ਲੱਗੀਆਂ ਹੋਈਆਂ ਸੀ ਸਿਰ ਤੇ, ਤੇ ਇੱਕ ਦੇ ਛਾਤੀ 'ਚ ਬਹੁਤ ਜ਼ਿਆਦਾ ਦਰਦ ਹੋ ਰਹੀ ਸੀ। ਤੇ ਹੁਣ ਉਹਨਾਂ ਨੂੰ ਅਸੀਂ ਅੱਗੇ ਇਨਵੈਸਟੀਗੇਸ਼ਨਸ ਕਰਾਉਣ ਲਈ ਭੇਜਿਆ ਤੇ ਉਹਦੇ ਆਧਾਰ ਤੇ ਫਿਰ ਪਤਾ ਲੱਗੇਗਾ।
ਡਾਕਟਰ ਸਾਹਿਬ, ਕਿੱਥੋਂ ਬਿਲੋਂਗ ਕਰਦੇ ਸੀਗੇ ਚਾਰੋਂ?
ਇਹ ਚਾਰੋਂ ਚੰਡੀਗੜ੍ਹ ਦੇ ਦੱਸੇ ਜਾ ਰਹੇ ਆ ਤੇ ਲੁਧਿਆਣੇ ਤੋਂ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ।
ਕਿਸੇ ਦੇ ਹੈਡ ਇੰਜਰੀ ਵੀ ਹੈਗੀ?
ਹਾਂਜੀ, ਇੱਕ ਪੇਸ਼ੈਂਟ ਦੇ ਆ।
ਕਿਸੇ ਨੂੰ ਰੈਫਰ ਵੀ ਕੀਤਾ ਜੀ?
ਨਹੀਂ, ਰੈਫਰ ਅਸੀਂ ਕਿਸੇ ਨੂੰ ਨਹੀਂ ਕੀਤਾ, ਚਾਰੋਂ ਇੱਥੇ ਹੀ ਨੇ।